ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਾ ਰਹੇ ਸੀਗੇ ਸ੍ਰੀ ਦਰਬਾਰ ਸਾਹਿਬ ਤੇ ਸੰਗਤ ਨੂੰ ਬਹੁਤ ਅਹਿਮ ਜਾਣਕਾਰੀ ਦੇਣੀ ਹੈ ਫ਼ਾਸਟ ਟੈਗ ਦੇ ਰਿਲੇਟਡ। ਇਹ ਜਾਣਕਾਰੀ ਇਹ ਹੈ ਵੀ ਅਸੀਂ ਇਹ ਫ਼ਾਸਟ ਟੈਗ ਅੱਜ ਤੋਂ 3-4 ਮਹੀਨੇ ਪਹਿਲਾਂ ਬਣਾਇਆ ਸੀ ਜਦੋਂ ਗੱਡੀ ਲਈ ਸੀ, ਪਰ ਅਸੀਂ ਨਾ ਇਹ ਸ਼ੀਸ਼ੇ ਤੇ ਫ਼ਾਸਟ ਟੈਗ ਲਾਇਆ ਨਹੀਂ ਗਾ ਉਹਦੇ ਉੱਤੇ, ਤੇ ਉਹਦੇ ਉੱਤੇ ਨਾ ਲਾਉਣ ਕਰਕੇ ਇਹ ਜਿਹੜਾ ਫ਼ਾਸਟ ਟੈਗ ਆ ਇਹ ਐਕਟਿਵ ਨਹੀਂ ਹੋਇਆ ਹੈਗਾ, ਇਹ ਡਿਕਲਾਈਨ ਹੀ ਆਉਂਦਾ ਸੀਗਾ ਤੇ ਅਕਾਊਂਟ ਦੇ ਵਿੱਚ ਇਹਦੇ 'ਚ ਬੈਲੈਂਸ ਵੀ ਸਫੀਸ਼ੀਐਂਟ ਹੈਗਾ ਇਹਦੇ 'ਚ। ਤੇ ਪਿਛਲੇ ਟੋਲ ਤੇ ਤਾਂ ਸਾਨੂੰ ਲੰਘਾ ਤਾ ਟੋਲ ਵਾਲਿਆਂ ਨੇ, ਤੇ ਅਗਲਾ ਟੋਲ, ਇਹ ਕਿਹੜਾ ਟੋਲ ਆ ਭਾਜੀ? ਇਹ ਬਹਿਰਾਮ ਟੋਲ ਆ।
ਬਹਿਰਾਮ ਟੋਲ ਆ ਭਾਜੀ।
ਤੇ ਆਪਾਂ ਭਾਜੀ ਨਾਲ ਵੀ ਗੱਲਬਾਤ ਕਰਦੇ ਆ ਵੀ ਮੰਨ ਲਓ ਜਿਹੜਾ ਫ਼ਾਸਟ ਟੈਗ ਆ ਇਹਦੇ ਸੰਬੰਧੀ ਆਪਾਂ ਨੂੰ ਕੀ ਕੀ ਧਿਆਨ ਰੱਖਣਾ ਚਾਹੀਦਾ ਤੇ ਕਿਵੇਂ ਇਹ ਐਕਟਿਵ ਹੁੰਦਾ ਤੇ ਕਿੰਨੇ ਚਿਰ ਚ ਐਕਟਿਵ ਕਰਕੇ ਦਿੰਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ?
ਭਾਜੀ ਵਧੀਆ ਭਾਜੀ।
ਤੇ ਹਾਂ, ਇਹ ਦੱਸੋ ਹੁਣ ਜਿਹੜਾ ਸਾਡਾ ਇਹ ਮੰਨ ਲਓ ਡੀਐਕਟੀਵੇਟ ਹੋਇਆ ਪਿਆ ਫ਼ਾਸਟ ਟੈਗ, ਇਹ ਕਿਉਂ ਹੋਇਆ ਕੀ?
ਜਿਹੜਾ ਤੁਸੀਂ ਵਿੰਡਸ਼ੀਲਡ ਦੇ ਉੱਤੇ ਟੈਗ ਨਹੀਂ ਨਾ ਚਪਕਾਇਆ, ਉਹਦੇ ਕਰਕੇ ਹੋਇਆ। ਹੁਣ ਸਰਕਾਰ ਨੇ ਨਵਾਂ ਰੂਲ ਕੱਢਿਆ ਹੈ, ਜੇ ਵਿੰਡਸ਼ੀਲਡ ਦੇ ਉੱਤੇ ਨਹੀਂ ਆਪਾਂ ਟੈਗ ਚਪਕਾਉਂਦੇ ਹੈਗੇ ਤਾਂ ਉਹਦੇ ਕਰਕੇ ਤੁਹਾਡਾ ਟੈਗ ਬਲੌਕ ਕਰ ਦਿੱਤਾ ਜਾਂਦਾ ਆ।
ਵੀ ਜਿਵੇਂ ਮੰਨ ਲਓ, ਜਿਵੇਂ ਹੁਣ ਮੇਰੀ ਜਿਹੜੀ ਦੂਜੀ ਗੱਡੀ ਆ ਉਹਦੇ 'ਚ ਅਸੀਂ ਫ਼ਾਸਟ ਟੈਗ ਉੱਤੇ ਨਹੀਂ ਲਾਇਆ ਹੈਗਾ, ਮੈਂ ਵੈਸੇ ਹੀ ਥੱਲੇ ਰੱਖਿਆ ਵਾ, ਜਦੋਂ ਕੋਈ ਆਉਂਦਾ ਆਪਾਂ ਇਹ ਟੋਲ ਤੇ ਉਹ ਵਿਖਾ
ਜਿਹੜੇ ਪਹਿਲਾਂ ਸੀਗੇ, ਹੁਣ ਨਹੀਂ ਹੈਗੇ ਇਹ ਰੂਲ, ਹੁਣ ਨਵੇਂ ਆਏ ਆ, 6 ਕੁ ਮਹੀਨੇ ਹੋ ਗਏ ਆ ਇਸ ਰੂਲ ਆਏ ਨੂੰ।
ਅੱਛਾ, ਹੁਣ ਤਾਜ਼ਾ ਜਿਹੜਾ 6 ਮਹੀਨੇ
ਅਗਸਤ 'ਚ ਜਿਹੜਾ 3000 ਵਾਲਾ ਚੱਲਿਆ ਸੀ ਨਾ ਟ੍ਰਿਪ ਵਾਲਾ, ਉਹਦੇ ਕਰਕੇ ਇਹ ਰੂਲ ਕੱਢਿਆ ਆ, ਵਿੰਡਸ਼ੀਲਡ ਤੇ ਚਪਕਾਉਣਾ ਅਨਿਵਾਰਿਆ ਕੀਤਾ ਗਿਆ ਆ। ਜੇ ਨਹੀਂ ਲਾਉਂਦੇ ਹੈਗੇ ਆਪਾਂ ਤੇ ਟੈਗ ਬਲੌਕ ਕਰ ਦਿੰਦੇ ਆ।
ਠੀਕ ਹੈ। ਤੇ ਉਹਨੂੰ ਐਕਟੀਵੇਟ, ਜਿਵੇਂ ਮੰਨ ਲਓ ਹੁਣ ਸਾਡਾ ਇਹ ਬਲੌਕ ਹੋ ਗਿਆ, ਠੀਕ ਹੈ, ਇਹਨੂੰ ਐਕਟੀਵੇਟ, ਰੀਐਕਟੀਵੇਟ ਕਿਵੇਂ ਕਰੋਗੇ ਤੁਸੀਂ?
KYB document upload ਹੁੰਦੇ ਆ ਦੁਬਾਰਾ, 10-15 ਮਿੰਟ ਲੱਗਦੇ ਆ, ਉਹਦੇ ਵਿੱਚ ਵਿੱਚ ਹੋ ਜਾਂਦਾ।
ਠੀਕ ਹੈ। ਤੇ ਫੇਰ ਆਪਾਂ ਇਹ ਟੈਗ ਜਿਹੜਾ ਹੈਗਾ ਆ।
ਦੁਬਾਰਾ ਐਕਟੀਵੇਟ ਕਰਵਾ ਸਕਦੇ
ਹਾਂਜੀ। ਤੇ ਕਿੰਨੇ ਪੈਸੇ ਲੱਗਦੇ ਆ, ਕੀ ਚਾਰਜ ਹੈ ਇਹਦਾ?
200, 250, 200 ਜਾਂ 300 ਰੁਪਈਆ ਲੈ, 200 ਰੁਪਈਆ ਫੀਸ ਹੈ KYB ਦੀ, 100 ਰੁਪਈਆ ਸਾਡਾ ਹੁੰਦਾ ਆ।
ਤੇ ਤੁਸੀਂ ਇੱਥੇ ਕਿੰਨੀ ਦੇਰ ਤੋਂ ਕਰ ਰਹੇ ਹੋ ਫ਼ਾਸਟ ਟੈਗ ਦਾ ਕੰਮ?
ਮੈਨੂੰ 2 ਸਾਲ ਹੋ ਗਏ ਆ, 2-2.5 ਸਾਲ।
ਠੀਕ ਹੈ, ਤੇ ਵਧੀਆ ਠੀਕ ਹੈ ਰਿਸਪਾਂਸ?
ਵਧੀਆ ਇਹ ਚੱਲਦਾ ਆ ਕੰਮ।
ਠੀਕ ਹੈ, ਤੇ ਹੋਰ ਵਧੀਆ ਸਰਵਿਸ ਦਿੰਦੇ ਹੋ ਤੁਸੀਂ
ਸਰਵਿਸ ਇਹਦੀ? ਹਾਂ, ਵਧੀਆ ਆ। ਇਹਦੇ ਨੂੰ ਰੀਚਾਰਜ ਹੁਣ ਇੱਕ ਹੋ ਰਿਹਾ, ਰੀਚਾਰਜ ਇਹਨੂੰ ਜੇ ਮਾਈਨਸ 'ਚ ਚੱਲ ਜਾਂਦਾ ਬੈਲੈਂਸ ਤਾਂ 45 ਮਿੰਟ ਪਹਿਲਾਂ ਰੀਚਾਰਜ ਕਰਨੇ ਪੈਂਦਾ ਆ। ਜੇ ਆਪਾਂ ਨਹੀਂ, ਜੇ ਉਸੇ ਵਕਤ ਕਰਦੇ ਆ ਟੋਲ ਦੇ ਉੱਤੇ ਜਾ ਕੇ ਤਾਂ ਟੈਗ ਐਕਟੀਵੇਟ ਨਹੀਂ ਹੁੰਦਾ ਆ।
ਜਿਹੜਾ 3000 ਵਾਲਾ ਹੈਗਾ ਫ਼ਾਸਟ ਟੈਗ, ਜਿਹੜਾ ਹੁਣ ਸਾਲ ਦਾ ਤੁਸੀਂ ਯੂਜ਼ ਕਰ ਸਕਦੇ ਹੋ, ਉਹਦਾ ਉਹ ਕੀ ਹੈਗਾ ਸਾਰਾ, ਉਹਦੇ ਬਾਰੇ ਵੀ।
ਉਹਦੇ ਵਿੱਚ 3000 ਵਾਲੇ ਦੇ ਵਿੱਚ 200 ਟ੍ਰਿਪ ਮਿਲਦੇ ਆ ਤੁਹਾਨੂੰ, ਇੱਕ ਟੋਲ ਉਹਦੇ ਨਾਲ 15 ਰੁਪਏ ਦਾ ਪੈਂਦਾ ਆ।
ਠੀਕ ਹੈ।
ਸਾਰੇ ਟੋਲਾਂ ਦੇ ਉੱਤੇ, ਨੈਸ਼ਨਲ ਹਾਈਵੇ ਤੇ ਓਨਲੀ ਅਨਿਵਾਰਿਆ ਆ, ਉੱਦਾਂ ਦੇ ਟੋਲਾਂ ਤੇ ਨਹੀਂ ਹੈਗਾ, ਜਿੱਥੇ ਕੈਸ਼ ਪਰਚੀ ਕੱਟ ਹੁੰਦੀ ਆ, ਉੱਥੇ ਨਹੀਂ ਹੈਗਾ।
ਤੇ ਇਹ ਆਪਣੀਆਂ ਦੋ ਅਹਿਮ ਜਾਣਕਾਰੀਆਂ ਸੀਗੀਆਂ ਜੀ ਫ਼ਾਸਟੈਗ ਦੇ ਸੰਬੰਧੀ। ਪਹਿਲੀ ਜਾਣਕਾਰੀ ਤਾਂ ਇਹ ਆ ਗਿਆ, ਅਗਸਤ ਮਹੀਨੇ ਚੋਂ ਇਹ ਮੰਨ ਲਓ ਸ਼ੁਰੂ ਕਰਤਾ ਵੀ ਜਿਹੜਾ ਆਪਣਾ ਫ਼ਾਸਟੈਗ ਹੈਗਾ, ਉਹ ਆਪਣਾ ਸ਼ੀਸ਼ੇ ਦੇ ਉੱਪਰ ਲੱਗਿਆ ਹੋਣਾ ਚਾਹੀਦਾ। ਜੇ ਸ਼ੀਸ਼ੇ ਦੇ ਉੱਪਰ ਨਹੀਂ ਫ਼ਾਸਟੈਗ ਲੱਗਿਆ ਤਾਂ ਉਹਨੂੰ ਡਿਕਲਾਈਨ ਕਰ ਦਿੰਦੇ ਆ। ਉਹ ਜਦੋਂ ਆਪਾਂ ਟੋਲ ਤੇ ਜਾ ਕੇ ਸਕੈਨ ਕਰਦੇ ਆ ਤਾਂ ਉਹ ਸਕੈਨ ਨਹੀਂ ਹੁੰਦਾ। ਤੇ ਉਹਨੂੰ ਮੰਨ ਲਓ ਜਦੋਂ ਆਪਾਂ ਐਕਟੀਵੇਟ ਕਰਨਾ ਤਾਂ ਉਹ ਸਾਰਾ ਪ੍ਰੋਸੀਜਰ ਆਪਾਂ ਨੂੰ ਦੁਬਾਰੇ ਫੇਰ ਕਰਨਾ ਪੈਂਦਾ, ਜਿਵੇਂ ਕਿ ਆਪਾਂ ਨੂੰ ਆਧਾਰ ਕਾਰਡ ਤੇ ਗੱਡੀ ਦੀ ਆਰਸੀ, ਠੀਕ ਹੈ, ਉਹ ਸਾਰੇ ਆਪਾਂ ਨੂੰ ਪੇਪਰ ਸਕੈਨ ਕਰਕੇ ਦੁਬਾਰੇ, ਜਿਵੇਂ ਕਿਤੇ ਵੀ ਫ਼ਾਸਟੈਗ ਵਾਲੇ ਜਿਹੜੇ ਵੀਰ ਬੈਠੇ ਆ, ਫ਼ਾਸਟੈਗ ਦੀ ਸੇਵਾ ਦੇ ਰਹੇ ਆ, ਆਪਾਂ ਉਹਨਾਂ ਤੋਂ ਦੁਬਾਰੇ ਉਹਨੂੰ ਐਕਟਿਵ ਕਰਾ ਸਕਦੇ ਆ। ਤੇ ਦੂਸਰਾ ਜਿਹੜਾ ਹੈਗਾ 3000 ਮੰਨ ਲਓ ਜਿਹੜਾ ਮੰਥਲੀ ਪਾਸ ਬਣਦਾ, ਉਹਦੇ ਨਾਲ ਆਪਾਂ ਨੂੰ 200 ਟੋਲ ਜਿਹੜੇ ਹੈਗੇ ਆ ਉਹ ਫ੍ਰੀ ਹੈ। ਤੇ ਹਰੇਕ ਟੋਲ ਦੀ ਜਿਹੜੀ ਕੋਸਟ ਆ ਉਹ ਆਪਾਂ ਨੂੰ ਤਕਰੀਬਨ 15 ਕੁ ਰੁਪਏ ਪੈਂਦੀ ਹੈ। ਤੇ ਇਹ ਮੰਨ ਲਓ ਦੋ ਅਹਿਮ ਜਾਣਕਾਰੀਆਂ ਸੀਗੀਆਂ ਫ਼ਾਸਟੈਗ ਦੀਆਂ। ਸਾਨੂੰ ਵੀ ਅੱਜ ਇਹ ਪ੍ਰੋਬਲਮ ਆਈ, ਜਿਹੜਾ ਸਾਡਾ ਫ਼ਾਸਟੈਗ ਡੀਐਕਟੀਵੇਟ ਸੀਗਾ। ਵੀਡੀਓ ਬਣਾਉਣ ਦਾ ਮਕਸਦ ਇਹ ਰਿਹਾ ਮੇਰਾ ਵੀ ਜੇ ਕਿਸੇ ਵੀਰ ਭੈਣ ਭਰਾ ਨੂੰ ਇਹ ਦੁਬਾਰੇ ਕੋਈ ਦਿੱਕਤ ਆਉਂਦੀ ਹੈ ਜਾਂ ਕਿਸੇ ਨੇ ਨਹੀਂ ਫ਼ਾਸਟੈਗ ਸ਼ੀਸ਼ੇ ਤੇ ਲਾਇਆ, ਤੇ ਉਹ ਆਪਦਾ ਫ਼ਾਸਟੈਗ ਜਿਹੜਾ ਹੈਗਾ ਉਹ ਸ਼ੀਸ਼ੇ ਤੇ ਲਾਉਣ, ਤਾਂ ਕਿ ਉਹਨਾਂ ਨੂੰ ਮੰਨ ਲਓ ਆਉਣ ਜਾਣ 'ਚ ਕਿਤੇ ਵੀ ਕੋਈ ਦਿੱਕਤ ਨਾ ਆਵੇ ਤੇ ਨਾ ਕੋਈ ਉਹਨਾਂ ਦਾ ਸਮਾਂ ਖਰਾਬ ਹੋਵੇ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਅੱਗੇ ਲਾਈਕ, ਸ਼ੇਅਰ ਤੇ ਹੋਰ ਗਰੁੱਪਾਂ 'ਚ ਭੇਜੋ, ਤਾਂ ਜੋ ਕਿ ਜਿਨ੍ਹਾਂ ਨੂੰ ਕੋਈ ਫ਼ਾਸਟੈਗ ਦੀ ਜਾਂ ਕੋਈ ਹੋਰ ਇਦਾਂ ਦੀ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਉਹਨਾਂ ਨੂੰ ਇਹ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।